ਕਹਿੰਦੇ ਹਨ ਕਿ ਰੱਬ ਜਦੋਂ ਵੀ ਦਿੰਦਾ ਹੈ ਛੱਪਰ ਪਾੜ ਕੇ ਦਿੰਦਾ ਹੈ ਤੇ ਬੰਦੇ ਨੂੰ ਪਤਾ ਵੀ ਨਹੀਂ ਚੱਲਦਾ ਕਿ ਕਦੋਂ ਮਾਲਕ ਨੇ ਉਸ ਦੀ ਝੋਲੀ ਭਰ ਦਿੱਤੀ ਹੈ ਅਜਿਹਾ ਹੀ ਇੱਕ ਮਾਮਲਾ ਫਿਰੋਜ਼ਪੁਰ ਵਿੱਚ ਸਾਹਮਣੇ ਆਇਆ ਜਿੱਥੇ ਇੱਕ ਬੰਦੇ ਦੀ 5 ਲੱਖ ਰੁਪਏ ਦੀ ਲਾਟਰੀ ਨਿਕਲ ਗਈ ਹੈ ਪਰੰਤੂ ਉਸ ਲੋਟਰੀ ਦੇ ਮਾਲਕ ਦਾ ਕੁਝ ਵੀ ਪਤਾ ਨਹੀਂ ਚੱਲ ਰਿਹਾ ਜਾਣਕਾਰੀ ਅਨੁਸਾਰ ਲਾਟਰੀ ਵਿਕਰੇਤਾ ਪਰਵਿੰਦਰ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਕੋਲ ਇੱਕ ਸੁਲਤਾਨਪੁਰ ਦਾ ਵਿਅਕਤੀ ਆਇਆ ਸੀ ਜਿਸ ਨੇ ਲਾਟਰੀ ਪਾਈ ਸੀ ਉਸ ਦਾ ਲੱਕੀ ਡਰਾਅ ਨਿਕਲ ਚੁੱਕਾ ਹੈ ਪਰੰਤੂ ਨੋਟਰੀ ਵਾਲੇ ਵਿਅਕਤੀ ਦਾ ਕੁਝ ਵੀ ਪਤਾ ਨਹੀਂ ਕਿ ਉਹ ਕਿੱਥੇ ਹੈ ਉਸ ਦੀ ਭਾਲ جاری ਹੈ ਜੇਕਰ ਕੋਈ ਵੀ ਸੁਲਤਾਨਪੁਰ ਦਾ ਵਿਅਕਤੀ ਜਿਸ ਦਾ ਕਿ ਲਾਟਰੀ ਨੰਬਰ B994379 ਹੈ ਉਹ ਆਪਣਾ ਲਾਟਰੀ ਨੰਬਰ ਅਤੇ ਆਪਣਾ ਪਤਾ ਦੱਸ ਕੇ ਆਪਣੇ ਨਾਮ ਨੂੰ ਪ੍ਰਾਪਤ ਕਰ ਸਕਦਾ ਹੈ। ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਐਨਕੇ ਜਨ ਦੇ ਕਰੋਸਪੋ ਸਿਟੀ ਤੋਂ ਪ੍ਰਵਿੰਦਰ ਸਿੰਘ ਪ੍ਰਵਿੰਦਰ ਸਿੰਘ ਜੀ ਅੱਜ 5 ਲੱਖ ਦਾ ਇਨਾਮ ਮਿਲਿਆ ਬੰਦਾ ਜਿਹੜਾ ਮਿਲ ਨਹੀਂ ਹਾਂਜੀ 5 ਲੱਖ ਦਾ ਇਨਾਮ ਨਿਕਲਿਆ ਜੀ 24 ਤਰੀਕ ਦੀ ਗੱਲ ਹੈ ਰਾਤੀ 8 ਵਜੇ ਨਾਗਾਲੈਂਡ ਸਰਕਾਰ ਦਾ ਡਰਾ ਸੀ 500 ਰੁਪਏ ਦੀ ਟਿਕਟ ਸੀ ਜਿਹਦਾ ਪਹਿਲਾ ਨਾਮ ਢਾਈ ਰੋੜ ਦਾ ਗਰੰਟੀਟ ਸੀਗਾ ਉਹਦੇ ਵਿੱਚ ਇੱਕ ਇਨਾਮ ਸੀਗਾ ਜੀ 5 ਲੱਖ ਦਾ ਉਹ ਆਪਣੇ ਕੋਲ ਨਿਕਲਿਆ ਸੁਲਤਾਨਪੁਰ ਵਿਖੇ ਟਿਕਟ ਵਿਕੀ ਹੋਈ ਸੀ ਟਿਕਟ ਦਾ ਨੰਬਰ ਸੀ B994379 ਉਹਦੇ ਵਿੱਚ ਸੀਗਾ ਪੂਰੇ 5 ਲੱਖ ਦਾ ਇਨਾਮ ਸਾਨੂੰ ਹਫਤਾ ਹੋ ਗਿਆ ਜੀ ਬੰਦਾ ਲੱਭਦੇ ਨੂੰ ਹਲੇ ਤੱਕ ਅਸੀਂ ਪ੍ਰੈਸ ਦੇ ਘਰ ਪਏ ਕਿੰਨੇ ਟਿਕਟ ਖਰੀਦੀ ਸੀ ਰਾਸ਼ੀ ਬੜਾ ਸਿਕਾਉਂਦੇ ਤੇ ਨੋਟ ਕੀਤਾ ਨਹੀਂ ਗਿਆ ਤਾਂ ਸਾਨੂੰ ਬੰਦੇ ਦੀ ਤਲਾਸ਼ ਹੈ ਜੀ ਇਹਦਾ ਇਨਾਮ ਨਿਕਲਿਆ ਸੀ 5 ਲੱਖ ਦਾ ਆਸपास वाले ਕਹਿੰਦੇ ਕਿ ਇਹਨਾਂ ਨੇ ਤਾਂ ਲੱਡੂਆ ਦੀ ਸਾਈਜ ਜਿਹੜੀ ਲੱਡੂ ਦਾ ਤਿਆਰ ਰੇ ਜੀ ਬੰਗੜੇ ਦੀ ਪਾਣੀ ਅਸੀਂ ਪੂਰੇ ਤਿਆਰ ਆ ਬੰਦਾ ਦਾ ਲੱਭੇ ਜਿੰਦਾ 5 ਲੱਖ ਦਾ ਇਨਾਮ ਨਿਕਲਿਆ ਕਿਉਂਕਿ 5 ਲੱਖ ਦਾ ਇਨਾਮ ਕੋਈ ਛੋਟੀ ਅਮਾਉਂਟ ਤਾਂ ਹੁੰਦੀ ਨਹੀਂ ਸੀ ਇਸ ਇਨਸਾਨ ਦਾ 10 ਲੱਖ ਦਾ ਇਨਾਮ ਵੀ ਨਿਕਲ ਸਕਦਾ ਸੀ ਤਾਂ ਹੀ ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਟਿਕਟ A ਤੇ B ਜ਼ਰੂਰ ਖਰੀਦਿਆ ਕਰੋ ਵੀ ਸੇਮ ਨੰਬਰ ਦੇ ਵਿੱਚ ਕਿਉਂਕਿ ਜਿਹੜਾ ਇਨਾਮ ਹੈ 5 ਲੱਖ ਦਾ ਜੋ ਬੰਦਾ ਦੋਵੇਂ ਨੰਬਰ ਖਰੀਦਦਾ ਦਾ A ਤੇ B ਤਾਂ ਇਨਾਮ ਡਬਲ ਹੋ ਜਾਣਾ ਸੀ ਤੇ ਪੂਰੇ 10 ਲੱਖ ਦਾ ਪਰ ਉਹਨੇ ਖਰੀਦੀ ਸਿਰਫ B ਸੀਰੀਜ਼ ਦੇ ਵਿੱਚ ਤੇ ਜਿਹੜੀ A ਸੀਰੀਜ਼ ਜੋ ਕਿ ਕਾਊਂਟਰ ਤੇ ਨਹੀਂ ਰਹੀ ਕਿ ਸਰਕਾਰ ਨੂੰ ਵਾਪਸ ਕਰ ਦਿੱਤੀ ਗਈ S ਕਾਰ ਕੇ ਸਿਰਫ 5 ਲੱਖ ਦਾ ਇਨਾਮ ਬਾਹਰ ਆਇਆ ਜੀ ਤਾਂ ਸਾਨੂੰ ਬੰਦੇ ਦੀ ਤਲਾਸ਼ ਹੈ ਜਿਨੇ ਵੀ ਟਿਕਟ ਖਰੀਦੀ ਹੈ ਨੰਬਰ ਹੈ ਗਿਆ B994379 ਉਹ ਆਪਣੀ ਟਿਕਟ ਜਰੂਰ ਚੈੱਕ ਕਰਵਾ ਲੈ 5 ਲੱਖ ਦਾ ਇਨਾਮ ਜਿਹਦਾ ਵੀ ਨਿਕਲਿਆ ਹੋਏਗਾ ਜੀ ਉਹ ਇਕਦਮ ਜਰੂਰ ਚੈੱਕ ਕਰਾਈ ਟਿਕਟ ਆਪਣੀ ਆਪ ਕੋਡਾ ਕੋਈ ਨੰਬਰ ਕਿਹਨਾ ਕੋਈ ਨੰਬਰ ਵੀ ਦੱਸੋ ਹਾਂ ਜੀ ਅੰਟੀ ਦੁਕਾਨ ਦਾ ਨੰਬਰ ਹੈਗਾ ਜੀ 7625929821 ਇਹ ਨੰਬਰ ਹੈ ਇੱਕ ਹੋਰ ਵੀ ਨੰਬਰ ਹੈਗਾ ਜੀ 9876559422 ਇਹਨਾਂ ਦੋਵਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਉਹ ਜੋ ਆਪਣੀ ਟਿਕਟ ਜਿੱਤ ਕਾਮੇ ਜੀ ਨੰਬਰ ਹੈਗਾ ਟਿਕਟ ਦਾ 994378 ਜੇਕਰ ਤੁਸੀਂ ਪਾਈ ਹੈ ਜੀ ਤੁਸੀਂ ਸਾਨੂੰ ਜਰੂਰ ਕੰਟੈਕਟ ਕਰੋ ਜੀ